ਇੱਕ ਵਾਰੀ ਦੀ ਗੱਲ ਹੈ ਕਿ ਮਹਾਤਮਾ ਬੁੱਧ ਇੱਕ ਪਿੰਡ ਵਿੱਚੋਂ ਲੰਘ ਰਹੇ ਸਨ। ਉਸ ਪਿੰਡ ਵਿੱਚ ਇੱਕ ਤਲਾਬ ਸੀ, ਜਿੱਥੇ ਬੁੱਧ ਅਤੇ ਉਹਦੇ ਸ਼ਿਸ਼ ਤਲਾਬ ਕੋਲ ਆ ਕੇ ਰੁਕ ਗਏ। ਉੱਥੇ ਇੱਕ ਮੁੰਡਾ ਆਪਣੀ ਮਾਂ ਨਾਲ ਪਾਣੀ ਭਰਨ ਆਇਆ। ਉਸ ਮੁੰਡੇ ਦੀ ਨਜ਼ਰ ਮਹਾਤਮਾ ਬੁੱਧ ਤੇ ਪਈ। ਉਹ ਉਹਨਾਂ ਨੂੰ ਪਹਿਲਾਂ ਤੋਂ ਜਾਣਦਾ ਸੀ ਤੇ ਜਾਣਦਾ ਸੀ ਕਿ ਬੁੱਧ ਵੱਡੇ ਗਿਆਨੀ ਹਨ ਤੇ ਹਰ ਸਵਾਲ ਦਾ ਜਵਾਬ ਦਿੰਦੇ ਹਨ। ਉਹ ਤੁਰੰਤ ਬੁੱਧ ਕੋਲ ਗਿਆ, ਉਹਨਾਂ ਨੂੰ ਪ੍ਰਣਾਮ ਕੀਤਾ ਤੇ ਆਖਿਆ, ਹੇ ਬੁੱਧ ਜੀ, ਮੈਂ ਆਪਣੀ ਜ਼ਿੰਦਗੀ ਵਿੱਚ ਕੁਝ ਵੱਡਾ ਕਰਨਾ ਚਾਹੁੰਦਾ ਹਾਂ, ਪਰ ਹਰ ਵਾਰੀ ਅਧੂਰਾ ਰਹਿ ਜਾਂਦਾ ਹੈ। ਮੈਂ ਸਮਝ ਨਹੀਂ ਪਾ ਰਿਹਾ ਕਿ ਗਲਤੀ ਕਿੱਥੇ ਹੋ ਰਹੀ ਹੈ। ਇਹ ਸੁਣ ਕੇ ਮਹਾਤਮਾ ਬੁੱਧ ਮੁਸਕਰਾਏ ਤੇ ਆਖਿਆ, ਜਦ ਤੱਕ ਤੂੰ ਆਪਣੇ ਲਕਸ਼ ਦੀ ਦਿਸ਼ਾ ਵੱਲ ਕਦਮ ਨਹੀਂ ਚੁੱਕੇਂਗਾ, ਤਦ ਤੱਕ ਹਰ ਸਵਾਲ ਤੇ ਜਵਾਬ ਅਧੂਰੇ ਰਹਿਣਗੇ। ਇੰਨਾ ਆਖ ਕੇ ਬੁੱਧ ਆਪਣੇ ਸ਼ਿਸ਼ਾਂ ਨਾਲ ਅੱਗੇ ਚੱਲ ਪਏ। ਦੂਜੇ ਦਿਨ ਜਦ ਮੁੰਡਾ ਆਪਣੀ ਮਾਂ ਨਾਲ ਮੁੜ ਤਲਾਅ ਤੇ ਪਾਣੀ ਭਰਨ ਆਇਆ ਤਾਂ ਵੇਖਿਆ ਕਿ ਕੱਲ੍ਹ ਤਾਂ ਕਲੀਆਂ ਸੀ, ਕਮਲ ਦੇ ਫੁੱਲ ਅੱਜ ਪੂਰੇ ਖਿੜੇ ਹੋਏ ਨੇ। ਉਸ ਦੀ ਮਾਂ ਹੈਰਾਨ ਹੋ ਕੇ ਆਖਦੀ, ਬੇਮੌਸਮ ਇੰਨੇ ਫੁੱਲ ਕਦੇ ਨਹੀਂ ਵੇਖੇ, ਇਹ ਤਾਂ ਬੁੱਧ ਜੀ ਦੇ ਆਉਣ ਦਾ ਅਸਰ ਲੱਗਦਾ ਹੈ। ਇਹ ਸੁਣ ਕੇ ਮੁੰਡਾ ਸੋਚ ਵਿੱਚ ਪੈ ਗਿਆ, ਫੁੱਲ ਤੋੜ ਕੇ ਸੋਚਣ ਲੱਗਾ ਕਿ ਜੇ ਇਹ ਬੁੱਧ ਜੀ ਦੇ ਪ੍ਰਭਾਵ ਨਾਲ ਹੋਇਆ ਹੈ ਤਾਂ ਮੈਨੂੰ ਉਹਨਾਂ ਕੋਲ ਜ਼ਰੂਰ ਜਾਣਾ ਚਾਹੀਦਾ ਹੈ, ਸ਼ਾਇਦ ਉਹ ਮੈਨੂੰ ਕੁਝ ਪ੍ਰੇਰਣਾ ਦੇਣਾ ਚਾਹੁੰਦੇ ਨੇ। ਇਹ ਸੋਚਦੇ ਸੋਚਦੇ ਉਸ ਮੁੰਡੇ ਨੇ ਇਹ ਵੀ ਨਿਸ਼ਚੈ ਕਰ ਲਿਆ ਕਿ ਉਹ ਮਹਾਤਮਾ ਬੁੱਧ ਨਾਲ ਜ਼ਰੂਰ ਮਿਲੇਗਾ ਅਤੇ ਉਸ ਦੇ ਮਨ ਵਿੱਚ ਮਹਾਤਮਾ ਬੁੱਧ ਦੀ ਉਹ ਆਵਾਜ਼ ਗੂੰਜ ਰਹੀ ਸੀ ਕਿ ਜਦ ਤੱਕ ਤੁਸੀਂ ਆਪਣੇ ਲਕਸ਼ ਦੀ ਦਿਸ਼ਾ ਵੱਲ ਕਦਮ ਨਹੀਂ ਚੁੱਕਦੇ, ਤਦ ਤੱਕ ਹਰ ਸਵਾਲ ਤੇ ਹਰ ਜਵਾਬ ਅਧੂਰਾ ਰਹਿੰਦਾ ਹੈ। ਉਸ ਮੁੰਡੇ ਨੇ ਉਹ ਕਮਲ ਦਾ ਫੁੱਲ ਇੱਕ ਛੋਟੇ ਮਟਕੇ ਵਿੱਚ ਰੱਖ ਲਿਆ ਅਤੇ ਮਨ ਹੀ ਮਨ ਇਹ ਠਾਣ ਲਿਆ ਕਿ ਉਹ ਬੁੱਧ ਜੀ ਨੂੰ ਮਿਲ ਕੇ ਹੀ ਰਹੇਗਾ ਤੇ ਆਪਣੇ ਸਾਰੇ ਪ੍ਰਸ਼ਨ ਪੁੱਛ ਕੇ ਉਹਨਾਂ ਦੇ ਜਵਾਬ ਲਵੇਗਾ। ਉਸਨੇ ਆਪਣੀ ਮਾਂ ਨੂੰ ਆਖਿਆ, ਮਾਂ, ਮੈਂ ਮਹਾਤਮਾ ਬੁੱਧ ਨੂੰ ਮਿਲਣ ਜਾ ਰਿਹਾ ਹਾਂ। ਉਹ ਹਾਲੇ ਬਹੁਤ ਦੂਰ ਨਹੀਂ ਗਏ ਹੋਣਗੇ। ਜੇ ਮੈਂ ਤੇਜ਼ੀ ਨਾਲ ਚਲਾਂ ਤਾਂ ਇੱਕ ਦਿਨ ਵਿੱਚ ਉਹਨਾਂ ਤੱਕ ਪਹੁੰਚ ਜਾਵਾਂਗਾ ਤੇ ਫਿਰ ਇੱਕ ਦੋ ਦਿਨ ਵਿੱਚ ਵਾਪਸ ਵੀ ਆ ਜਾਵਾਂਗਾ। ਮਾਂ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਮੰਨਿਆ ਤੇ ਤੁਰ ਪਿਆ। ਰਾਹ ਵਿੱਚ ਤੇਜ਼ੀ ਨਾਲ ਚਲਦਿਆਂ ਉਹ ਆਪਣਾ ਪਿੰਡ ਪਾਰ ਕਰ ਗਿਆ, ਪਰ ਹੁਣ ਥਕਾਵਟ ਵੀ ਹੋਣ ਲੱਗੀ ਤੇ ਰਫ਼ਤਾਰ ਹੌਲੀ ਹੋ ਗਈ। ਹੌਲੀ-ਹੌਲੀ ਕਰਦਿਆਂ ਉਹ ਜੰਗਲ ਵਿੱਚ ਪਹੁੰਚ ਗਿਆ। ਜੰਗਲ ਵੇਖ ਕੇ ਉਸ ਦੇ ਮਨ ਵਿੱਚ ਡਰ ਪੈਦਾ ਹੋਇਆ ਕਿ ਮੈਂ ਕਦੇ ਵੀ ਜੰਗਲ ਨਹੀਂ ਲੰਘਿਆ, ਜੇ ਕੋਈ ਜਾਨਵਰ ਮਿਲ ਗਿਆ ਜਾਂ ਰਾਹ ਭੁੱਲ ਗਿਆ ਤਾਂ ਕਿਵੇਂ ਪਹੁੰਚਾਂਗਾ? ਜੇ ਗਲਤ ਰਸਤੇ ਚੱਲ ਪਿਆ ਤਾਂ 2 ਦਿਨ ਹੋਰ ਲੱਗ ਜਾਣੇ ਨੇ ਤੇ ਜੇ ਬੁੱਧ ਜੀ ਬਹੁਤ ਅੱਗੇ ਨਿਕਲ ਗਏ ਤਾਂ ਫਿਰ ਮੈਂ ਉਹਨਾਂ ਤੱਕ ਨਹੀਂ ਪਹੁੰਚ ਸਕਾਂਗਾ। ਇਹ ਸੋਚਾਂ ਵਿੱਚ ਉਹ ਘਿਰਿਆ ਹੋਇਆ ਸੀ ਕਿ ਉਸਨੇ ਵੇਖਿਆ ਇੱਕ ਘੋੜੀ ਸਵਾਰ ਆ ਰਿਹਾ ਸੀ। ਮੁੰਡੇ ਨੇ ਉਸ ਘੋੜੀ ਸਵਾਰ ਨੂੰ ਆਖਿਆ, ਭਰਾ, ਮੈਨੂੰ ਇਹ ਜੰਗਲ ਲੰਘਾ ਦਿਓ, ਮੈਨੂੰ ਮਹਾਤਮਾ ਬੁੱਧ ਨੂੰ ਮਿਲਣਾ ਹੈ, ਇਹ ਕਮਲ ਉਹਨਾਂ ਤੱਕ ਪਹੁੰਚਾਉਣਾ ਹੈ। ਤਦ ਘੋੜੀ ਸਵਾਰ ਆਖਿਆ, ਪੁੱਤਰ, ਮੈਂ ਤੈਨੂੰ ਤਾਂ ਲੈ ਨਹੀਂ ਜਾ ਸਕਦਾ, ਪਰ ਤੇਰੀ ਮਦਦ ਜ਼ਰੂਰ ਕਰ ਸਕਦਾ ਹਾਂ। ਜੇ ਤੂੰ ਚਾਹੁੰਦਾ ਹੈ ਤਾਂ ਇਹ ਕਮਲ ਵਾਲਾ ਮਟਕਾ ਮੈਨੂੰ ਦੇ ਦੇ, ਮੈਂ ਇਸ ਨੂੰ ਮਹਾਤਮਾ ਬੁੱਧ ਤੱਕ ਪਹੁੰਚਾ ਦਿਆਂਗਾ।
ਉਸ ਘੋੜੀ ਸਵਾਰ ਦੀ ਗੱਲ ਸੁਣ ਕੇ ਮੁੰਡਾ ਫੇਰ ਸੋਚ ਵਿੱਚ ਪੈ ਗਿਆ। ਸੋਚਣ ਲੱਗਾ ਕਿ ਜੇ ਮੈਂ ਪੈਦਲ ਜਾਵਾਂਗਾ ਤਾਂ ਬਹੁਤ ਸਮਾਂ ਲੱਗ ਜਾਵੇਗਾ ਤੇ ਪਤਾ ਨਹੀਂ ਕਿ ਮੈਂ ਬੁੱਧ ਜੀ ਤੱਕ ਪਹੁੰਚ ਵੀ ਪਾਵਾਂਗਾ ਜਾਂ ਨਹੀਂ। ਜੇ ਇਹ ਕਮਲ ਵਾਲਾ ਮਟਕਾ ਘੋੜੀ ਸਵਾਰ ਨੂੰ ਦੇ ਦੇਵਾਂ ਤਾਂ ਉਹ ਘੋੜੇ ਤੇ ਜਲਦੀ ਬੁੱਧ ਜੀ ਤੱਕ ਪਹੁੰਚ ਕੇ ਇਹ ਕਮਲ ਦੇ ਦੇਵੇਗਾ, ਮੇਰਾ ਕੰਮ ਵੀ ਸੌਖਾ ਹੋ ਜਾਵੇਗਾ ਤੇ ਜਲਦੀ ਮੁੱਕ ਵੀ ਜਾਵੇਗਾ। ਕਾਫੀ ਸੋਚਣ ਦੇ ਬਾਅਦ ਉਸਨੇ ਨਿਰਣਾ ਲਿਆ ਕਿ ਮੈਂ ਇਹ ਮਟਕਾ ਦੇ ਦੇਵਾਂ, ਪਰ ਜਦ ਹੀ ਉਹ ਮਟਕਾ ਦੇਣ ਲੱਗਾ ਤਾਂ ਉਸ ਨੂੰ ਯਾਦ ਆਇਆ ਕਿ ਇਸ ਕਮਲ ਦੇ ਪਿੱਛੇ ਉਸ ਦਾ ਮਕਸਦ ਕੀ ਸੀ, ਕਿਹੜੀ ਲੋੜ ਤੇ ਜ਼ਰੂਰਤ ਨੇ ਉਸ ਨੂੰ ਬੁੱਧ ਜੀ ਕੋਲ ਲੈ ਕੇ ਜਾ ਰਹੀ ਸੀ। ਫਿਰ ਮਨ ਵਿੱਚ ਇੱਕ ਹੋਰ ਵਿਚਾਰ ਆਇਆ ਕਿ ਜੇ ਮੈਂ ਇਹ ਕਮਲ ਖੁਦ ਲੈ ਕੇ ਨਾ ਗਿਆ ਤਾਂ ਮੇਰੇ ਮਨ ਦੇ ਸਾਰੇ ਸਵਾਲਾਂ ਦੇ ਜਵਾਬ ਕਿਵੇਂ ਮਿਲਣਗੇ? ਹੋ ਸਕਦਾ ਹੈ ਇਹ ਮੌਕਾ ਮੁੜ ਨਾ ਮਿਲੇ। ਇਸ ਲਈ ਕਾਫੀ ਸੋਚ ਵਿਚਾਰ ਕਰਕੇ ਮੁੰਡੇ ਨੇ ਘੋੜੀ ਸਵਾਰ ਨੂੰ ਆਖਿਆ, ਭਰਾ ਜੀ, ਇਹ ਮਟਕਾ ਮੈਂ ਖੁਦ ਹੀ ਬੁੱਧ ਜੀ ਤੱਕ ਲੈ ਕੇ ਜਾਣਾ ਚਾਹੁੰਦਾ ਹਾਂ, ਕਿਉਂਕਿ ਮੇਰੇ ਮਨ ਵਿੱਚ ਬਹੁਤ ਸਾਰੇ ਸਵਾਲ ਨੇ ਜਿਹੜੇ ਮੈਂ ਉਹਨਾਂ ਕੋਲ ਜਾ ਕੇ ਹੀ ਪੁੱਛ ਸਕਦਾ ਹਾਂ। ਫਿਰ ਉਹ ਘੋੜੀ ਸਵਾਰ ਨੇ ਮਿਹਰਬਾਨੀ ਕਰਕੇ ਜੰਗਲ ਤੋਂ ਬਾਹਰ ਜਾਣ ਦਾ ਰਾਹ ਦੱਸ ਦਿੱਤਾ। ਮੁੰਡਾ ਫਿਰ ਤੇਜ਼ੀ ਨਾਲ ਰਾਹ ਤੇ ਤੁਰ ਪਿਆ, ਪਰ ਜਿਵੇਂ ਜਿਵੇਂ ਸ਼ਾਮ ਹੋਣੀ ਆਈ, ਉਸ ਦੇ ਮਨ ਵਿੱਚ ਫੇਰ ਇੱਕ ਹੋਰ ਡਰ ਆ ਗਿਆ ਕਿ ਜੇ ਸ਼ਾਮ ਦੇ ਵੇਲੇ ਜੰਗਲ 'ਚ ਭੁੱਲ ਗਿਆ ਤਾਂ ਕੀ ਹੋਵੇਗਾ, ਬੁੱਧ ਜੀ ਤੱਕ ਕਿਵੇਂ ਪਹੁੰਚਾਂਗਾ? ਜੇ ਉਹਨਾਂ ਨੂੰ ਨਾ ਮਿਲਿਆ ਤਾਂ ਸਾਰੀ ਯਾਤਰਾ ਵਿਅਰਥ ਹੋ ਜਾਵੇਗੀ। ਫਿਰ ਉਸਨੇ ਸੋਚਿਆ ਕਿ ਕਾਸ਼ ਮੈਂ ਮਟਕਾ ਉਸ ਘੋੜੀ ਸਵਾਰ ਨੂੰ ਹੀ ਦੇ ਦਿੰਦਾ। ਉਸ ਨੂੰ ਲੱਗਾ ਕਿ ਜੇ ਮੈਂ ਇਹ ਮਟਕਾ ਘੋੜੀ ਸਵਾਰ ਨੂੰ ਦੇ ਦਿੰਦਾ ਤਾਂ ਉਹ ਜ਼ਰੂਰ ਮਹਾਤਮਾ ਬੁੱਧ ਤੱਕ ਪਹੁੰਚਾ ਦਿੰਦਾ। ਮੈਨੂੰ ਤਾਂ ਘਰ ਵਾਪਸ ਮੁੜ ਜਾਣਾ ਚਾਹੀਦਾ ਸੀ, ਇਹੀ ਮੇਰੇ ਲਈ ਵਧੀਆ ਹੁੰਦਾ। ਪਰ ਉਸ ਮੁੰਡੇ ਦੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਂਦੇ ਜਾ ਰਹੇ ਸਨ। ਜੇ ਇਹ ਹੋਇਆ ਤਾਂ ਕੀ ਹੋਵੇਗਾ, ਜੇ ਮੈਂ ਭੁੱਲ ਗਿਆ ਤਾਂ ਕੀ ਹੋਵੇਗਾ। ਫਿਰ ਉਸਨੇ ਕਮਲ ਵੱਲ ਵੇਖਿਆ। ਕਮਲ ਦੇਖ ਕੇ ਉਸ ਨੂੰ ਮਹਾਤਮਾ ਬੁੱਧ ਦੀ ਯਾਦ ਆ ਗਈ। ਉਹਨਾਂ ਦੇ ਚਿਹਰੇ ਉੱਤੇ ਉਹ ਬੇਅੰਤ ਸ਼ਾਂਤੀ, ਉਹਨਾਂ ਦੀ ਮਿੱਠੀ ਮੁਸਕਾਨ, ਜਦ ਉਹ ਯਾਦ ਆਈ ਤਾਂ ਉਸ ਦੇ ਮਨ ਵਿੱਚ ਫੇਰ ਉਤਸ਼ਾਹ ਜਾਗ ਪਿਆ। ਉਸ ਨੇ ਸੋਚਿਆ, ਜਿਨ੍ਹਾਂ ਦੇ ਆਉਣ ਨਾਲ ਸਾਡੇ ਤਲਾਬ ਵਿੱਚ ਇੰਨੇ ਸੁੰਦਰ ਫੁੱਲ ਖਿੜ ਗਏ, ਜਿਨ੍ਹਾਂ ਦੀ ਹਾਜ਼ਰੀ ਨਾਲ ਮਨ ਨੂੰ ਪ੍ਰੇਰਨਾ ਮਿਲਦੀ ਹੈ, ਜਿਨ੍ਹਾਂ ਦੇ ਚਿਹਰੇ ਉੱਤੇ ਅਦਭੁਤ ਸ਼ਾਂਤੀ ਹੈ, ਜਿਨ੍ਹਾਂ ਨੂੰ ਵੇਖ ਕੇ ਮੇਰਾ ਮਨ ਵੀ ਸ਼ਾਂਤ ਹੋ ਜਾਂਦਾ ਹੈ, ਜੇ ਮੈਂ ਉਹਨਾਂ ਨੂੰ ਮਿਲ ਸਕਾਂ ਤਾਂ ਕਿੰਨਾ ਕੁ ਕੁਝ ਸਿੱਖ ਸਕਾਂਗਾ। ਇਹ ਸੋਚ ਕੇ ਮੁੰਡੇ ਦੇ ਮਨ ਵਿੱਚ ਫਿਰ ਬੁੱਧ ਜੀ ਨੂੰ ਮਿਲਣ ਦੀ ਤੀਬਰ ਇੱਛਾ ਜਾਗੀ ਤੇ ਉਹ ਨਿਸ਼ਚਿੰਤ ਹੋ ਕੇ ਆਪਣੇ ਰਸਤੇ ਵੱਲ ਵਧਣ ਲੱਗ ਪਿਆ। ਜਿਵੇਂ-ਜਿਵੇਂ ਉਹ ਆਪਣੀ ਯਾਤਰਾ ਦਾ ਮਕਸਦ ਯਾਦ ਕਰਦਾ, ਰਸਤੇ ਦੀਆਂ ਮੁਸ਼ਕਲਾਂ ਘੱਟ ਹੋਣ ਲੱਗ ਪਈਆਂ। ਇਹੀ ਅਸਲੀਅਤ ਵੀ ਹੈ, ਜਦੋਂ ਅਸੀਂ ਆਪਣੇ ਮਕਸਦ ਨੂੰ ਭੁੱਲ ਜਾਂਦੇ ਹਾਂ, ਆਪਣੇ ਉੱਤੇ ਸ਼ੱਕ ਕਰਦੇ ਹਾਂ, ਤਾਂ ਰੁਕਾਵਟਾਂ ਵਧੀਆ ਹੋਣ ਲੱਗ ਪੈਂਦੀਆਂ ਨੇ। ਪਰ ਜਦ ਅਸੀਂ ਆਪਣਾ ਮਕਸਦ ਯਾਦ ਰੱਖਦੇ ਹਾਂ, ਤਦ ਰੁਕਾਵਟਾਂ ਛੋਟੀਆਂ ਲੱਗਦੀਆਂ ਨੇ। ਇਹ ਗੱਲ ਉਸ ਮੁੰਡੇ ਨੇ ਮਹਿਸੂਸ ਕਰ ਲਈ। ਹੁਣ ਉਹ ਆਪਣਾ ਮਕਸਦ ਯਾਦ ਕਰਕੇ ਛੋਟੇ-ਛੋਟੇ ਕਦਮਾਂ ਨਾਲ ਅੱਗੇ ਵਧ ਰਿਹਾ ਸੀ। ਸਾਰੀ ਚਿੰਤਾਵਾਂ ਛੱਡ ਕੇ ਸਿਰਫ ਆਪਣੀ ਮੰਜ਼ਿਲ ਵੱਲ ਵਧਦਾ ਗਿਆ। ਪਰ ਹੁਣ ਤਕਰੀਬਨ ਉਹ ਬਹੁਤ ਥੱਕ ਗਿਆ ਸੀ। ਜਿਵੇਂ ਹੀ ਉਸਨੇ ਜੰਗਲ ਪਾਰ ਕੀਤਾ, ਇੱਕ ਛੋਟੀ ਜਿਹੀ ਕੁਟੀਆ ਨਜ਼ਰ ਆਈ। ਉੱਥੇ ਇੱਕ ਸੁੰਦਰ ਔਰਤ ਰਹਿੰਦੀ ਸੀ। ਮੁੰਡਾ ਬਹੁਤ ਥੱਕ ਚੁੱਕਾ ਸੀ ਤੇ ਉਸ ਨੂੰ ਬਹੁਤ ਤੇਜ਼ ਪਿਆਸ ਲੱਗੀ ਹੋਈ ਸੀ। ਉਹ ਮੁੰਡਾ ਉਸ ਕੁਟੀਆ ਵਿੱਚ ਗਿਆ ਤੇ ਉੱਥੇ ਉਸ ਔਰਤ ਕੋਲੋਂ ਪਾਣੀ ਮੰਗਿਆ।
ਉਸ ਔਰਤ ਨੇ ਪਾਣੀ ਪਿਆਉਂਦਿਆਂ ਪੁੱਛਿਆ ਕਿ ਤੂੰ ਅਖੀਰ ਮਹਾਤਮਾ ਬੁੱਧ ਨੂੰ ਮਿਲਣਾ ਕਿਉਂ ਚਾਹੁੰਦਾ ਹੈ? ਮੁੰਡੇ ਨੇ ਕਿਹਾ ਕਿ ਮੇਰੇ ਮਨ ਵਿੱਚ ਕੁਝ ਪ੍ਰਸ਼ਨ ਹਨ ਜਿਨ੍ਹਾਂ ਦੇ ਜਵਾਬ ਮੈਂ ਉਹਨਾਂ ਕੋਲੋਂ ਲੈਣਾ ਚਾਹੁੰਦਾ ਹਾਂ ਤੇ ਮੇਰੇ ਕੋਲ ਸਿਰਫ ਇਹ ਇੱਕ ਮੌਕਾ ਹੈ, ਇਸ ਲਈ ਮੈਨੂੰ ਉਹਨਾਂ ਨੂੰ ਮਿਲਣਾ ਹੀ ਪਵੇਗਾ। ਜਦੋਂ ਮੁੰਡਾ ਆਪਣੀਆਂ ਗੱਲਾਂ ਕਰ ਰਿਹਾ ਸੀ, ਦੂਜੇ ਪਾਸੇ ਉਸ ਔਰਤ ਦੇ ਮਨ ਵਿੱਚ ਉਸ ਮੁੰਡੇ ਲਈ ਪਿਆਰ ਜਾਗ ਪਿਆ ਸੀ। ਉਹ ਮੁੰਡੇ ਨੂੰ ਪਸੰਦ ਕਰਨ ਲੱਗ ਪਈ। ਉਹ ਉਸ ਨੂੰ ਰੋਕਣਾ ਚਾਹੁੰਦੀ ਸੀ ਤੇ ਕਹਿੰਦੀ, ਅੱਜ ਰਾਤ ਇੱਥੇ ਹੀ ਰਹਿ ਜਾ, ਵੈਸੇ ਵੀ ਸ਼ਾਮ ਹੋਣ ਵਾਲੀ ਹੈ ਤੇ ਰਾਤ ਨੂੰ ਇੱਥੇ ਨੇੜੇ ਹੀ ਵਿਆਹ ਹੈ, ਨੱਚਣ ਗਾਉਣ ਤੇ ਖਾਣ ਪੀਣ ਦਾ ਮਾਹੌਲ ਹੋਵੇਗਾ, ਬਹੁਤ ਮਜ਼ਾ ਆਵੇਗਾ। ਇਹ ਸੁਣ ਕੇ ਮੁੰਡਾ ਸਮਝ ਗਿਆ ਕਿ ਔਰਤ ਉਸ ਨੂੰ ਪਸੰਦ ਕਰਦੀ ਹੈ। ਉਸ ਦੀ ਸੋਹਣੀ ਸੂਰਤ ਨੂੰ ਤੱਕਦਿਆਂ ਮੁੰਡੇ ਨੇ ਸੋਚਿਆ ਕਿ ਜੇ ਮੈਂ ਇੱਥੇ ਦੋਸਤੀ ਕਰ ਲਵਾਂ ਤਾਂ ਮੇਰਾ ਜੀਵਨ ਰੰਗੀਨ ਹੋ ਜਾਵੇਗਾ, ਵੈਸੇ ਵੀ ਅੱਜ ਰਾਤ ਤੱਕ ਤਾਂ ਮੈਂ ਮਹਾਤਮਾ ਬੁੱਧ ਨੂੰ ਮਿਲ ਵੀ ਨਹੀਂ ਸਕਦਾ, ਤਾਂ ਕਿਉਂ ਨਾ ਇੱਥੇ ਹੀ ਰਹਿ ਲਵਾਂ। ਉਹਨਾਂ ਨੇ ਕਿਹਾ ਕਿ ਮੈਂ ਕੁਝ ਦੇਰ ਸੋਚ ਕੇ ਦੱਸਦਾ ਹਾਂ। ਜਦ ਮੁੰਡਾ ਸੋਚ ਰਿਹਾ ਸੀ, ਅਚਾਨਕ ਉਸ ਨੂੰ ਮਹਾਤਮਾ ਬੁੱਧ ਦੀ ਗੱਲ ਯਾਦ ਆ ਗਈ ਤੇ ਉਸ ਨੂੰ ਅਹਿਸਾਸ ਹੋਇਆ ਕਿ ਮੈਂ ਇੱਥੇ ਕਿਉਂ ਆਇਆ ਹਾਂ। ਉਸ ਨੇ ਆਪਣੇ ਆਪ ਨੂੰ ਪੁੱਛਿਆ ਕਿ ਮੈਂ ਇੰਨੀ ਦੂਰ ਇਸ ਕੁੜੀ ਨਾਲ ਦੋਸਤੀ ਕਰਨ ਆਇਆ ਹਾਂ? ਨਹੀਂ, ਇਹ ਮੇਰੀ ਮਿੱਤਰ ਨਹੀਂ ਬਣ ਸਕਦੀ। ਕੀ ਭਰੋਸਾ, ਅੱਜ ਇਹ ਮੈਨੂੰ ਪਸੰਦ ਕਰਦੀ ਹੈ ਤੇ ਕੱਲ੍ਹ ਕਿਸੇ ਹੋਰ ਨੂੰ। ਇਹ ਸੋਚਦਿਆਂ ਹੀ ਉਸਨੇ ਕਮਲ ਵੱਲ ਵੇਖਿਆ ਤੇ ਉਸ ਨੂੰ ਆਪਣਾ ਮਕਸਦ ਯਾਦ ਆ ਗਿਆ। ਉਸਨੇ ਤੁਰੰਤ ਹੀ ਇਹ ਫੈਸਲਾ ਲੈ ਲਿਆ ਕਿ ਉਹ ਅੱਗੇ ਵਧੇਗਾ ਤੇ ਉਸ ਕੁੜੀ ਨੂੰ ਸਾਫ਼-ਸਾਫ਼ ਮਨਾ ਕਰ ਦਿੱਤਾ। ਜਦ ਉਹ ਅੱਗੇ ਵਧ ਰਿਹਾ ਸੀ, ਉਸ ਦੇ ਮਨ ਵਿੱਚ ਅਫਸੋਸ ਹੋ ਰਿਹਾ ਸੀ ਕਿ ਜੇ ਮੈਨੂੰ ਮਹਾਤਮਾ ਬੁੱਧ ਨਾ ਮਿਲੇ ਤਾਂ ਇਹ ਕੁੜੀ ਵੀ ਹੱਥੋਂ ਨਿਕਲ ਜਾਵੇਗੀ। ਪਰ ਹੌਲੀ-ਹੌਲੀ ਉਹ ਆਪਣੇ ਰਸਤੇ ਤੇ ਵਧਦਾ ਗਿਆ। ਕੁਝ ਦੂਰ ਜਾਣ ਤੋਂ ਬਾਅਦ ਜਦ ਉਸ ਦਾ ਮਨ ਠੰਡਾ ਹੋਇਆ ਤਾਂ ਉਸ ਨੂੰ ਅਹਿਸਾਸ ਹੋਇਆ ਕਿ ਜੇ ਮੈਂ ਉਸ ਔਰਤ ਕੋਲ ਰੁਕ ਜਾਂਦਾ ਤਾਂ ਆਪਣੇ ਮਕਸਦ ਵਿੱਚ ਕਦੇ ਕਾਮਯਾਬ ਨਾ ਹੋ ਸਕਦਾ। ਮੇਰੀ ਇਹ ਸਾਰੀ ਮਿਹਨਤ ਫਜ਼ੂਲ ਹੋ ਜਾਂਦੀ। ਫਿਰ ਉਸ ਨੂੰ ਇਹ ਵੀ ਸਮਝ ਆਇਆ ਕਿ ਜੋ ਵੀ ਚੀਜ਼ ਜਾਂ ਵਿਅਕਤੀ ਸਾਨੂੰ ਆਪਣੇ ਮਕਸਦ ਤੋਂ ਭਟਕਾਉਂਦਾ ਹੈ, ਉਸ ਤੋਂ ਤੁਰੰਤ ਦੂਰ ਹੋ ਜਾਣਾ ਚਾਹੀਦਾ ਹੈ। ਸਾਨੂੰ ਹਮੇਸ਼ਾ ਆਪਣਾ ਮਕਸਦ ਯਾਦ ਰੱਖਣਾ ਚਾਹੀਦਾ ਹੈ ਕਿ ਅਸੀਂ ਕਿਉਂ ਇਹ ਯਾਤਰਾ ਸ਼ੁਰੂ ਕੀਤੀ ਸੀ। ਇਹ ਸੋਚ ਕੇ ਉਹ ਮੁੰਡਾ ਰਾਤ ਦੇ ਸਮੇਂ ਤੇਜ਼ੀ ਨਾਲ ਅੱਗੇ ਵਧ ਰਿਹਾ ਸੀ। ਰਸਤੇ ਵਿੱਚ ਉਸ ਨੂੰ ਇੱਕ ਬਜ਼ੁਰਗ ਮਿਲੇ। ਉਸਨੇ ਬਜ਼ੁਰਗ ਨਾਲ ਪੁੱਛਿਆ ਕਿ ਮੈਂ ਮਹਾਤਮਾ ਬੁੱਧ ਨੂੰ ਮਿਲਣਾ ਚਾਹੁੰਦਾ ਹਾਂ, ਪਿਛਲੇ ਪਿੰਡ ਵਿੱਚ ਕਿਸੇ ਨੇ ਦੱਸਿਆ ਸੀ ਕਿ ਉਹ ਇਥੋਂ ਲੰਘੇ ਹਨ। ਬਜ਼ੁਰਗ ਨੇ ਕਿਹਾ, ਬੇਟਾ, ਤੈਨੂੰ ਕੋਈ ਭੁੱਲ ਹੋ ਗਈ ਹੈ, ਇਥੋਂ ਕੋਈ ਵੀ ਰਿਸ਼ੀ ਮੁਨੀ ਨਹੀਂ ਲੰਘੇ। ਹੋ ਸਕਦਾ ਹੈ ਰਸਤੇ ਵਿੱਚ ਕੋਈ ਮੋੜ ਹੋਵੇ ਜਿਸ ਤੇ ਤੇਰਾ ਧਿਆਨ ਨਾ ਗਿਆ ਹੋਵੇ। ਇਹ ਸੁਣ ਕੇ ਮੁੰਡਾ ਘਬਰਾਹਟ ਵਿੱਚ ਆ ਗਿਆ। ਉਸਨੇ ਸੋਚਿਆ ਕਿ ਹਾਲੇ ਕੁਝ ਘੰਟੇ ਪਹਿਲਾਂ ਹੀ ਤਾਂ ਮੈਂ ਉਹ ਪਿੰਡ ਲੰਘਿਆ ਸੀ, ਜੇ ਹੁਣ ਵਾਪਸ ਗਿਆ ਤਾਂ ਬਹੁਤ ਪਿੱਛੇ ਰਹਿ ਜਾਵਾਂਗਾ। ਉੱਤੇ ਹੁਣ ਤਾਂ ਅੰਧੇਰਾ ਵੀ ਹੋਣ ਵਾਲਾ ਹੈ, ਨਾ ਕੋਈ ਠਹਿਰਨ ਦੀ ਥਾਂ ਹੈ, ਨਾ ਖਾਣ ਪੀਣ ਦਾ ਸਮਾਨ। ਉਸ ਦਾ ਮਨ ਟੁੱਟਣ ਲੱਗ ਪਿਆ। ਉਸ ਨੂੰ ਲੱਗਣ ਲੱਗ ਪਿਆ ਕਿ ਮੇਰੀ ਇਹ ਸਾਰੀ ਯਾਤਰਾ ਵਿਅਰਥ ਹੋ ਗਈ ਹੈ ਤੇ ਹੁਣ ਮੈਂ ਮਹਾਤਮਾ ਬੁੱਧ ਨੂੰ ਨਹੀਂ ਮਿਲ ਸਕਾਂਗਾ। ਅਜਿਹੇ ਕਈ ਵੱਖ-ਵੱਖ ਵਿਚਾਰ ਉਸ ਦੇ ਮਨ ਵਿੱਚ ਉਮੜਨ ਲੱਗ ਪਏ। ਉਹ ਮੁੰਡਾ ਆਪਣੇ ਆਪ ਤੇ ਸ਼ੱਕ ਕਰਨ ਲੱਗ ਪਿਆ। ਜਿਵੇਂ ਹੀ ਉਸ ਦੇ ਮਨ ਵਿੱਚ ਅਜਿਹੇ ਵਿਚਾਰ ਆਉਣ ਲੱਗੇ, ਲੱਗਿਆ ਜਿਵੇਂ ਕਿਸੇ ਨੇ ਉਸ ਦੇ ਪੈਰਾਂ ਵਿੱਚ ਬੇੜੀਆਂ ਪਾ ਦਿੱਤੀਆਂ ਹੋਣ।
ਉਹ ਵਾਰ-ਵਾਰ ਇਹੀ ਸੋਚ ਰਿਹਾ ਸੀ ਕਿ ਆਖਿਰ ਉਹ ਮੈਨੂੰ ਕਿਉਂ ਨਹੀਂ ਮਿਲੇ, ਮੈਂ ਇੱਕੋ ਗਲਤੀ ਵਾਰ-ਵਾਰ ਕਿਉਂ ਕਰ ਰਿਹਾ ਹਾਂ, ਮੈਨੂੰ ਇੰਨੀ ਵੱਡੀ ਗਲਤੀ ਕਿਵੇਂ ਹੋ ਗਈ। ਇਹ ਸੋਚ ਕੇ ਉਹ ਸਰ ਫੜ ਕੇ ਥੱਲੇ ਬਹਿ ਗਿਆ। ਕੁਝ ਸਮਾਂ ਤਾਂ ਉਸ ਨੂੰ ਕੁਝ ਸਮਝ ਨਹੀਂ ਆਇਆ। ਫਿਰ ਉਸ ਨੂੰ ਆਪਣੀ ਮਾਂ ਦੀ ਗੱਲ ਯਾਦ ਆਈ, ਜਿਹੜੀ ਕਹਿੰਦੀ ਸੀ, ਪੁੱਤ, ਹਰ ਗਲਤੀ 'ਚ ਇੱਕ ਸਿੱਖ ਲੁਕੀ ਹੁੰਦੀ ਹੈ ਜੋ ਸਾਡੇ ਜੀਵਨ ਨੂੰ ਹੋਰ ਵਧੀਆ ਬਣਾਉਂਦੀ ਹੈ। ਇਹ ਗੱਲ ਯਾਦ ਆਉਂਦੀ ਹੀ ਉਸ ਦਾ ਮਨ ਠੰਡਾ ਹੋਣ ਲੱਗ ਪਿਆ ਅਤੇ ਹੌਲੀ-ਹੌਲੀ ਪੂਰੀ ਤਰ੍ਹਾਂ ਸ਼ਾਂਤ ਹੋ ਗਿਆ। ਹੁਣ ਉਹ ਆਪਣੇ ਮਨ ਵਿੱਚ ਵਾਰ-ਵਾਰ ਇਹੀ ਗੱਲ ਕਹਿ ਰਿਹਾ ਸੀ ਕਿ ਹਰ ਗਲਤੀ ਵਿੱਚ ਇੱਕ ਸਿੱਖ ਹੁੰਦੀ ਹੈ ਜੋ ਸਾਨੂੰ ਹੋਰ ਬਿਹਤਰ ਬਣਾਉਂਦੀ ਹੈ। ਉਸਨੇ ਆਪਣੀ ਗਲਤੀ ਮੰਨ ਲੈਤੀ ਅਤੇ ਕਿਹਾ, ਹਾਂ, ਗਲਤੀ ਹੋਈ ਹੈ, ਮੈਂ ਜਲਦਬਾਜ਼ੀ 'ਚ ਬਿਨਾਂ ਸੋਚੇ ਸਮਝੇ ਸਿਰਫ ਲੋਕਾਂ ਦੀ ਗੱਲ ਸੁਣ ਕੇ ਅੱਗੇ ਵਧਦਾ ਗਿਆ। ਗਲਤੀ ਮੰਨਦੇ ਹੀ ਉਸ ਦਾ ਮਨ ਪੂਰੀ ਤਰ੍ਹਾਂ ਹਲਕਾ ਹੋ ਗਿਆ ਤੇ ਨਿਰਾਸ਼ਾ ਹੁਣ ਆਸ 'ਚ ਬਦਲ ਗਈ। ਉਹ ਇੱਕ ਦਰਖਤ ਹੇਠ ਬੈਠਾ ਹੋਇਆ ਸੀ, ਤਦ ਉਸਨੇ ਵੇਖਿਆ ਕਿ ਕੁਝ ਜਾਨਵਰ ਨਦੀ ਤੋਂ ਪਾਣੀ ਪੀ ਰਹੇ ਸਨ। ਇਹ ਦੇਖ ਕੇ ਉਸ ਨੂੰ ਯਾਦ ਆਇਆ ਕਿ ਜਦੋਂ ਉਹ ਪਹਿਲੀ ਵਾਰੀ ਮਹਾਤਮਾ ਬੁੱਧ ਨੂੰ ਮਿਲਿਆ ਸੀ, ਤਦ ਵੀ ਪਾਣੀ ਦੇ ਕੋਲ ਹੀ ਮਿਲਿਆ ਸੀ ਅਤੇ ਉਹਨਾਂ ਦੇ ਨਾਲ ਕਈ ਸ਼ਿਸ਼ ਵੀ ਹੁੰਦੇ ਹਨ, ਤਾਂ ਉਹਨਾਂ ਨੂੰ ਵੀ ਪਾਣੀ ਦੀ ਲੋੜ ਹੋਵੇਗੀ। ਇਹ ਸੋਚ ਕੇ ਉਸ ਨੂੰ ਤੁਰੰਤ ਸਮਝ ਆ ਗਿਆ ਕਿ ਮਹਾਤਮਾ ਬੁੱਧ ਵੀ ਉਸੇ ਰਸਤੇ ਤੇ ਹੋਣਗੇ ਜਿੱਥੇ ਪਾਣੀ ਹੋਵੇ। ਫਿਰ ਉਸਨੇ ਸੋਚਿਆ ਕਿ ਵਾਪਸ ਜਾਣ ਦੀ ਥਾਂ ਕਿਉਂ ਨਾ ਨਦੀ ਦੇ ਕਿਨਾਰੇ-ਕਿਨਾਰੇ ਅੱਗੇ ਵਧੀਏ। ਇਹ ਸੋਚ ਕੇ ਉਸਨੇ ਰਸਤਾ ਬਦਲ ਲਿਆ ਅਤੇ ਹੁਣ ਨਦੀ ਦੇ ਰਸਤੇ ਅੱਗੇ ਵਧਣ ਲੱਗਾ। ਜਿਵੇਂ-ਜਿਵੇਂ ਉਹ ਅੱਗੇ ਵਧਦਾ ਗਿਆ, ਉਸ ਦਾ ਮਨ ਹੋਰ ਵੀ ਹਲਕਾ ਹੋਣ ਲੱਗ ਪਿਆ, ਮਨ ਹੋਰ ਵੀ ਸ਼ਾਂਤ ਹੋ ਗਿਆ। ਤਦ ਉਸਨੇ ਅਨੁਭਵ ਕੀਤਾ ਕਿ ਜਦੋਂ ਮਨ ਬਹੁਤ ਸ਼ਾਂਤ ਹੋ ਜਾਂਦਾ ਹੈ ਤਾਂ ਮਨ ਹਲਕਾ ਹੋ ਜਾਂਦਾ ਹੈ, ਨਾ ਜਲਦਬਾਜ਼ੀ ਕਰਦਾ ਹੈ, ਨਾ ਕਿਸੇ ਵਿੱਚ ਜਾਂ ਆਪਣੇ ਵਿੱਚ ਕੋਈ ਖਾਮੀ ਲੱਭਦਾ ਹੈ। ਜਦੋਂ ਮਨ ਸ਼ਾਂਤ ਹੋ ਜਾਂਦਾ ਹੈ ਤਾਂ ਅਕਲ ਵੀ ਪਹਿਲਾਂ ਨਾਲੋਂ ਬਹੁਤ ਵਧੀਆ ਕੰਮ ਕਰਨ ਲੱਗ ਪੈਂਦੀ ਹੈ। ਇਸ ਗੱਲ ਦਾ ਅਨੁਭਵ ਉਸ ਮੁੰਡੇ ਨੇ ਵੀ ਕੀਤਾ ਕਿ ਆਪਣੇ ਆਪ ਨਾਲ ਸ਼ਿਕਾਇਤ ਕਰਨਾ ਇੱਕ ਵੱਡੀ ਕਮੀ ਹੁੰਦੀ ਹੈ ਜੋ ਸਾਨੂੰ ਦੁੱਖ ਵੱਲ ਲੈ ਜਾਂਦੀ ਹੈ। ਚਲਦਿਆਂ ਚਲਦਿਆਂ ਉਸ ਦੇ ਮਨ ਵਿੱਚ ਵਿਚਾਰ ਆਇਆ ਕਿ ਜੇ ਮੈਂ ਆਪਣੇ ਪਿੰਡ ਵਿੱਚ ਹੀ ਰਹਿ ਜਾਂਦਾ ਤਾਂ ਇਹ ਸਾਰੇ ਅਨੁਭਵ ਕਦੇ ਨਹੀਂ ਮਿਲਦੇ। ਇਹ ਸੋਚਦਿਆਂ ਉਹ ਆਪਣੀ ਮੰਜ਼ਿਲ ਵੱਲ ਅੱਗੇ ਵਧਦਾ ਗਿਆ। ਤਦ ਹੀ ਉਸ ਨੂੰ ਮਹਾਤਮਾ ਬੁੱਧ ਦੇ ਕੁਝ ਸ਼ਿਸ਼ ਦਿਸ ਪਏ। ਉਹਨਾਂ ਨੂੰ ਵੇਖ ਕੇ ਮੁੰਡਾ ਬਹੁਤ ਖੁਸ਼ ਹੋਇਆ ਤੇ ਹੋਰ ਤੇਜ਼ੀ ਨਾਲ ਅੱਗੇ ਵਧਣ ਲੱਗ ਪਿਆ। ਲਗਾਤਾਰ 2 ਦਿਨਾਂ ਦੀ ਯਾਤਰਾ ਤੋਂ ਬਾਅਦ ਉਹ ਆਖਰਕਾਰ ਮਹਾਤਮਾ ਬੁੱਧ ਕੋਲ ਪਹੁੰਚ ਗਿਆ। ਉਹ ਤੁਰੰਤ ਉਹਨਾਂ ਦੇ ਕੋਲ ਗਿਆ, ਪ੍ਰਣਾਮ ਕੀਤਾ ਤੇ ਉਹ ਕਮਲ ਦਾ ਫੁੱਲ ਉਹਨਾਂ ਨੂੰ ਭੇਟ ਕਰ ਦਿੱਤਾ। ਜਿਵੇਂ ਹੀ ਉਹ ਕੁਝ ਕਹਿਣ ਲੱਗਾ, ਮਹਾਤਮਾ ਬੁੱਧ ਨੇ ਕਿਹਾ, ਬਹੁਤ ਸੋਹਣਾ, ਇਹ ਕਮਲ ਪੂਰੀ ਤਰ੍ਹਾਂ ਖਿੜ ਚੁੱਕਿਆ ਹੈ। 2 ਦਿਨ ਪਹਿਲਾਂ ਤੂੰ ਮੈਨੂੰ ਪੁੱਛਿਆ ਸੀ ਕਿ ਮਕਸਦ ਦੀ ਪ੍ਰਾਪਤੀ ਲਈ ਕਿਹੜੀਆਂ ਮੁਸ਼ਕਲਾਂ ਨੂੰ ਪਾਰ ਕਰਨਾ ਪੈਂਦਾ ਹੈ, ਪਰ ਹੁਣ ਤੂੰ 2 ਦਿਨਾਂ 'ਚ ਬਹੁਤ ਕੁਝ ਸਿੱਖ ਲਿਆ। ਤੇਰਾ ਇਹ ਤਰਜ਼ ਤੇ ਮੁਸਕਾਨ ਵੇਖ ਕੇ ਲੱਗਦਾ ਹੈ ਕਿ ਤੂੰ ਇਸ ਯਾਤਰਾ 'ਚ ਬਹੁਤ ਕੁਝ ਸਿੱਖਿਆ ਹੈ। ਉਸ ਮੁੰਡੇ ਨੇ ਆਪਣੀ ਯਾਤਰਾ ਦੀ ਹਰ ਇੱਕ ਘਟਨਾ ਮਹਾਤਮਾ ਬੁੱਧ ਨੂੰ ਦੱਸ ਦਿੱਤੀ। ਫਿਰ ਮਹਾਤਮਾ ਬੁੱਧ ਨੇ ਕਿਹਾ, ਪੁੱਤ, ਤੇਰੇ ਮਨ ਵਿੱਚ ਜੋ ਵੀ ਪ੍ਰਸ਼ਨ ਹਨ, ਮੈਂ ਉਹਨਾਂ ਦੇ ਉੱਤਰ ਜ਼ਰੂਰ ਦਿਆਂਗਾ।
ਬੁੱਧ ਜੀ ਅੱਗੇ ਕਹਿੰਦੇ ਹਨ ਕਿ ਬਿਨਾਂ ਕੋਸ਼ਿਸ਼ ਦੇ ਕੁਝ ਵੀ ਨਹੀਂ ਮਿਲਦਾ। ਜਦੋਂ ਇਨਸਾਨ ਕਿਸੇ ਮਕਸਦ ਦੀ ਪ੍ਰਾਪਤੀ ਲਈ ਰਸਤੇ ਤੇ ਤੁਰ ਪੈਂਦਾ ਹੈ, ਤਾਂ ਸਭ ਤੋਂ ਪਹਿਲਾਂ ਉਹ ਆਪਣੇ ਅਨੁਭਵ ਤੋਂ ਹੀ ਸਿੱਖਦਾ ਹੈ। ਫਿਰ ਹੌਲੀ-ਹੌਲੀ ਉਸ ਦੀ ਬੁੱਧੀ ਤੇ ਵਿਵੇਕ ਜਾਗ ਪੈਂਦੇ ਹਨ ਤੇ ਉਹ ਹੋਰਾਂ ਦੇ ਅਨੁਭਵਾਂ ਤੇ ਗਲਤੀਆਂ ਤੋਂ ਵੀ ਸਿੱਖਣ ਲੱਗ ਪੈਂਦਾ ਹੈ। ਜੀਵਨ 'ਚ ਜੇਕਰ ਕਾਮਯਾਬ ਹੋਣਾ ਹੈ ਜਾਂ ਕਿਸੇ ਮਕਸਦ ਨੂੰ ਪੂਰਾ ਕਰਨਾ ਹੈ, ਤਾਂ ਸਫਲਤਾ ਦੇ ਰਾਜ਼ ਸਿੱਖਣ ਤੋਂ ਪਹਿਲਾਂ ਉਸ ਰਸਤੇ ਤੇ ਤੁਰਨਾ ਪੈਂਦਾ ਹੈ। ਮਹਾਤਮਾ ਬੁੱਧ ਅੱਗੇ ਕਹਿੰਦੇ ਹਨ ਕਿ ਕਿਸੇ ਵੀ ਮਕਸਦ ਦੀ ਪ੍ਰਾਪਤੀ ਲਈ ਉਸ ਰਸਤੇ 'ਚ ਤਿੰਨ ਮੁਸ਼ਕਲਾਂ ਆਉਂਦੀਆਂ ਹਨ ਤੇ ਜਦੋਂ ਇਨਸਾਨ ਉਹਨਾਂ ਦਾ ਹੱਲ ਕਰ ਲੈਂਦਾ ਹੈ, ਤਾਂ ਹੀ ਉਹ ਆਪਣੀ ਮੰਜ਼ਿਲ ਤੱਕ ਪਹੁੰਚਦਾ ਹੈ। ਮਹਾਤਮਾ ਬੁੱਧ ਨੇ ਮੁੰਡੇ ਨੂੰ ਦੱਸਿਆ ਕਿ ਤੂੰ ਤਿੰਨ ਮੁੱਖ ਗੱਲਾਂ ਸਿੱਖ ਲੀਆਂ ਨੇ। ਪਹਿਲੀ ਗੱਲ ਇਹ ਕਿ ਆਪਣੇ ਮਕਸਦ ਨੂੰ ਪਛਾਣਨਾ ਤੇ ਉਸ ਦੇ ਪ੍ਰਤੀ ਪੂਰੀ ਤਰ੍ਹਾਂ ਸਮਰਪਿਤ ਹੋਣਾ। ਜਿਵੇਂ ਤੂੰ ਇਹ ਕਮਲ ਦਾ ਫੁੱਲ ਮੈਨੂੰ ਦੇਣ ਦੀ ਠਾਣੀ ਸੀ ਤੇ ਤੇਰਾ ਲੱਖ ਵੀ ਇਹੀ ਸੀ, ਜਿਸ ਕਰਕੇ ਤੇਰੇ ਮਨ ਦੇ ਸਾਰੇ ਸੰਦੇਹ ਮਿਟ ਗਏ। ਜਦੋਂ ਵੀ ਤੂੰ ਫੁੱਲ ਵੇਖਦਾ ਸੀ, ਤੈਨੂੰ ਆਪਣਾ ਮਕਸਦ ਯਾਦ ਆ ਜਾਂਦਾ ਸੀ। ਫਿਰ ਬੁੱਧ ਜੀ ਨੇ ਕਿਹਾ ਕਿ ਤੂੰ ਆਪਣੇ ਤਜਰਬੇ ਰਾਹੀਂ ਜਾਣ ਲਿਆ ਕਿ ਆਪਣੇ ਮੰਜ਼ਿਲ ਤੱਕ ਕਿਵੇਂ ਪਹੁੰਚਣਾ ਹੈ ਤੇ ਸਾਰੇ ਹੱਲ ਤੇਰੇ ਅੰਦਰੋਂ ਹੀ ਉੱਭਰ ਰਹੇ ਹਨ। ਤੇਰੇ ਮਨ ਵਿੱਚ ਡਰ ਸੀ, ਸ਼ੱਕ ਸੀ ਕਿ ਨਾ ਜਾਣੇ ਤੂੰ ਮੈਨੂੰ ਮਿਲ ਸਕੇਂਗਾ ਜਾਂ ਨਹੀਂ, ਜੰਗਲ ਪਾਰ ਕਰ ਸਕੇਂਗਾ ਜਾਂ ਨਹੀਂ, ਕਿਉਂਕਿ ਪਹਿਲਾਂ ਕਦੇ ਤੂੰ ਇਹ ਰਾਹ ਨਹੀਂ ਲੰਘਿਆ ਸੀ। ਰਸਤੇ ਵਿੱਚ ਬਹੁਤ ਰੁਕਾਵਟਾਂ ਆਈਆਂ ਤੇ ਜਦੋਂ ਸਾਡੀਆਂ ਰਾਹਾਂ ਵਿੱਚ ਰੁਕਾਵਟਾਂ ਆਉਂਦੀਆਂ ਨੇ ਤਾਂ ਮਨ ਡੋਲਣ ਲੱਗਦਾ ਹੈ ਤੇ ਅਸੀਂ ਆਪਣੀ ਮੰਜ਼ਿਲ ਤੋਂ ਭਟਕ ਜਾਂਦੇ ਹਾਂ। ਪਰ ਜਦੋਂ ਅਸੀਂ ਆਪਣਾ ਧਿਆਨ ਰੁਕਾਵਟਾਂ ਤੋਂ ਹਟਾ ਕੇ ਆਪਣੇ ਮਕਸਦ ਤੇ ਲਾ ਲੈਂਦੇ ਹਾਂ, ਤਾਂ ਸਾਰੀਆਂ ਰੁਕਾਵਟਾਂ ਆਪਣੇ ਆਪ ਦੂਰ ਹੋ ਜਾਂਦੀਆਂ ਨੇ। ਅੱਗੇ ਬੁੱਧ ਜੀ ਨੇ ਕਿਹਾ ਕਿ ਜਿਵੇਂ-ਜਿਵੇਂ ਇਨਸਾਨ ਅੱਗੇ ਵਧਦਾ ਹੈ ਤੇ ਆਪਣੇ ਮਕਸਦ ਵੱਲ ਸਮਰਪਿਤ ਹੁੰਦਾ ਹੈ, ਰਸਤਾ ਆਸਾਨ ਹੋ ਜਾਂਦਾ ਹੈ ਤੇ ਅਖੀਰ ਨੂੰ ਮੰਜ਼ਿਲ ਮਿਲ ਜਾਂਦੀ ਹੈ। ਫਿਰ ਤੀਜੀ ਗੱਲ ਦੱਸਦੇ ਹੋਏ ਕਿਹਾ ਕਿ ਅਸਲ ਤਾਕਤ ਖਾਹਿਸ਼ਾਂ ਨੂੰ ਪੂਰਾ ਕਰਨ ਵਿੱਚ ਨਹੀਂ, ਸਗੋਂ ਉਹਨਾਂ ਨੂੰ ਛੱਡਣ ਵਿੱਚ ਹੈ। ਜੇ ਅਸੀਂ ਆਪਣੀ ਮੰਜ਼ਿਲ ਵੱਲ ਤੁਰਦੇ ਹੋਏ ਮਾਇਆ ਦੇ ਮੋਹ ਤੇ ਆਕਰਸ਼ਣਾਂ ਵਿੱਚ ਫਸ ਜਾਂਦੇ, ਤਾਂ ਸਾਡੀ ਯਾਤਰਾ ਕਦੇ ਪੂਰੀ ਨਹੀਂ ਹੁੰਦੀ। ਜਿਵੇਂ ਤੂੰ ਆਪਣੇ ਨਾਲ ਹਮੇਸ਼ਾ ਇਹ ਫੁੱਲ ਰੱਖਿਆ, ਐਵੇਂ ਹੀ ਆਪਣੇ ਮਕਸਦ ਨੂੰ ਹਮੇਸ਼ਾ ਆਪਣੇ ਸਾਹਮਣੇ ਰੱਖਣਾ ਚਾਹੀਦਾ ਹੈ। ਸਾਡਾ ਮਕਸਦ ਹਮੇਸ਼ਾ ਅੱਖਾਂ ਸਾਹਮਣੇ ਹੋਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਸਾਨੂੰ ਫੈਸਲੇ ਲੈਣ ਵਿੱਚ ਆਸਾਨੀ ਹੁੰਦੀ ਹੈ। ਨਹੀਂ ਤਾਂ ਮਨ ਦੇ ਸੰਦੇਹ ਅਤੇ ਸ਼ੰਕਾ ਸਾਨੂੰ ਕਦੇ ਵੀ ਸਹੀ ਫੈਸਲਾ ਲੈਣ ਨਹੀਂ ਦਿੰਦੇ ਅਤੇ ਮਨ ਦੀ ਉਲਝਣ 'ਚ ਫਸਾ ਕੇ ਰੱਖ ਦਿੰਦੇ ਹਨ। ਇਸ ਲਈ ਸੰਦੇਹ ਦੇ ਪ੍ਰਤੀ ਸੁਚੇਤ ਰਹੋ। ਅੱਗੇ ਮਹਾਤਮਾ ਬੁੱਧ ਨੇ ਮੁੰਡੇ ਨੂੰ ਕਿਹਾ, ਬੇਟਾ, ਆਪਣੇ ਉੱਤੇ ਸ਼ੱਕ ਕਰਨ ਦੀ ਆਦਤ ਤੋਂ ਵੱਡਾ ਖਤਰਾ ਹੋਰ ਕੁਝ ਨਹੀਂ, ਕਿਉਂਕਿ ਜਿੰਨਾ ਨੁਕਸਾਨ ਤੇਰੇ ਨਕਾਰਾਤਮਕ ਵਿਚਾਰ ਕਰ ਸਕਦੇ ਨੇ, ਓਨਾ ਕੋਈ ਨਹੀਂ। ਜੇ ਤੂੰ ਆਪਣੇ ਉੱਤੇ ਸੰਦੇਹ ਕਰਦਾ ਹੈ ਤਾਂ ਆਪਣੀ ਕੋਸ਼ਿਸ਼ ਵਿੱਚ ਅਸਫਲ ਹੋ ਜਾਵੇਂਗਾ, ਕਿਉਂਕਿ ਤੂੰ ਪੂਰੀ ਤਰ੍ਹਾਂ ਕੋਸ਼ਿਸ਼ ਕਰ ਹੀ ਨਹੀਂ ਸਕੇਂਗਾ। ਜਦ ਤੱਕ ਅਸੀਂ ਆਪਣੀ ਗਲਤੀ ਨੂੰ ਨਹੀਂ ਮੰਨਦੇ, ਉਹ ਗੱਲ ਸਾਨੂੰ ਤੰਗ ਕਰਦੀ ਰਹਿੰਦੀ ਹੈ, ਅਸੀਂ ਕਮਜ਼ੋਰ ਮਹਿਸੂਸ ਕਰਦੇ ਰਹਿੰਦੇ ਹਾਂ। ਮਨ 'ਚ ਇਹੀ ਖਿਆਲ ਚੱਲਦੇ ਰਹਿੰਦੇ ਨੇ ਕਿ ਇਹ ਗਲਤੀ ਕਿਵੇਂ ਹੋਈ, ਮੈਂ ਇੰਨਾ ਕਮਜ਼ੋਰ ਕਿਵੇਂ ਹੋ ਸਕਦਾ ਹਾਂ, ਜੇ ਅੱਜ ਕਾਬਲ ਨਹੀਂ ਤਾਂ ਭਵਿੱਖ 'ਚ ਕੀ ਕਰਾਂਗਾ। ਇਸ ਲਈ ਹਮੇਸ਼ਾ ਆਪਣੇ ਆਪ ਨੂੰ ਯਾਦ ਦਿਲਾਵੋ ਕਿ ਹਰ ਗਲਤੀ ਵਿੱਚ ਸਿੱਖ ਹੈ ਅਤੇ ਉਹਨਾਂ ਤੋਂ ਸਿੱਖ ਕੇ ਹੀ ਅਨੁਭਵ ਮਿਲਦਾ ਹੈ ਅਤੇ ਉਹਨਾਂ ਅਨੁਭਵਾਂ ਨਾਲ ਹੀ ਅਸੀਂ ਆਪਣੇ ਲੱਖ ਤੱਕ ਪਹੁੰਚਦੇ ਹਾਂ।
ਸਭ ਤੋਂ ਪਹਿਲਾਂ ਆਪਣੇ ਮਨ ਨੂੰ ਸ਼ਾਂਤ ਕਰੋ, ਆਪਣੀ ਅਕਲ ਤੇ ਸਮਝ ਦਾ ਇਸਤੇਮਾਲ ਕਰੋ ਅਤੇ ਲੱਖ ਵੱਲ ਅੱਗੇ ਵਧੋ। ਇਹੀ ਤਰੀਕਾ ਹੈ ਹਰ ਚੁਣੌਤੀ ਦਾ ਸਾਹਮਣਾ ਕਰਨ ਦਾ ਤੇ ਵੱਡੇ ਤੋਂ ਵੱਡੇ ਮਕਸਦ ਨੂੰ ਪਾਉਣ ਦਾ। ਇਹ ਕਹਿ ਕੇ ਮਹਾਤਮਾ ਬੁੱਧ ਸ਼ਾਂਤ ਹੋ ਗਏ। ਮੁੰਡੇ ਨੂੰ ਵੀ ਸਾਰੀਆਂ ਗੱਲਾਂ ਚੰਗੀ ਤਰ੍ਹਾਂ ਸਮਝ ਆ ਗਈਆਂ। ਉਸਨੇ ਮਹਾਤਮਾ ਬੁੱਧ ਨੂੰ ਪ੍ਰਣਾਮ ਕੀਤਾ ਤੇ ਪੂਰੀ ਰਾਤ ਉਹਨਾਂ ਦੇ ਨਾਲ ਰਿਹਾ। ਅਗਲੀ ਸਵੇਰ ਉਹ ਆਪਣੇ ਘਰ ਵਾਪਸ ਚਲਾ ਗਿਆ।